ਅੱਜ ਬਣਾਵਾਂਗੇ ਜੀ ਪੰਜਾਬੀ ਸਟਾਈਲ ਵਿਆਹ ਸ਼ਾਦੀਆਂ ਵਿੱਚ ਬਣਾਇਆ ਜਾਣ ਵਾਲਾ ਗਾਜਰ ਦਾ ਹਲਵਾ, ਯਾਨੀ ਕਿ gajrela. ਬਹੁਤ ਫਟਾਫਟ ਬਣ ਕੇ ਤਿਆਰ ਹੁੰਦਾ ਹੈ। ਜਦੋਂ ਵੀ ਕਦੇ gajrela ਖਾਣ ਦਾ ਮਨ ਕਰੇ ਜਾਂ ਫਿਰ ਕਦੇ ਮਹਿਮਾਨ ਹੋਣ ਤਾਂ ਤੁਸੀਂ ਫਟਾਫਟ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹ gajrela ਅੱਜ ਆਪਾਂ ਸਿਰਫ ਅੱਧੇ ਕੱਪ ਦੁੱਧ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਤੁਸੀਂ ਬਿਨਾਂ ਦੁੱਧ ਦੇ ਵੀ ਬਣਾ ਸਕਦੇ ਹੋ। ਉਹਦੇ ਲਈ ਇੱਥੇ ਮੈਂ ਅੱਧਾ ਕਿਲੋ ਗਾਜਰਾਂ ਲਈਆਂ, ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਮੈਂ ਛਿੱਲ ਲਿਆ ਤੇ ਸੁਕਾ ਲਿਆ। ਫਿਰ ਆਪਾਂ ਇਹਨਾਂ ਨੂੰ ਗ੍ਰੇਟ ਕਰਨਾ ਹੈ, ਯਾਨੀ ਕਿ ਕੱਦੂਕਸ਼। ਉਹਦੇ ਲਈ ਆਪਾਂ ਮੀਡੀਅਮ ਸਾਈਜ਼ ਦੀ ਵਰਤੋਂ ਕਰਨੀ ਆ ਤੇ ਸਾਰੀਆਂ ਗਾਜਰਾਂ ਨੂੰ ਨਾ ਆਪਾਂ ਗ੍ਰੇਟ ਕਰ ਲੈਣਾ ਹੈ। ਸਾਰੀਆਂ ਗਾਜਰਾਂ ਨੂੰ ਮੈਂ ਗ੍ਰੇਟ ਕਰ ਲਿਆ ਹੈ। ਦੂਸਰੀ ਸਾਈਡ ਆਪਾਂ ਕੋਈ ਵੀ ਭਾਰੀ ਤਲੇ ਵਾਲੀ ਕੜਾਈ ਲੈਣੀ ਹੈ ਜੀ। ਮੈਂ ਕੜਾਈ ਨੂੰ ਪਹਿਲਾਂ ਹੀ ਮੀਡੀਅਮ ਫਲੇਮ ਤੇ ਗਰਮ ਹੋਣ ਲਈ ਰੱਖ ਦਿੱਤਾ ਤੇ ਉਹਦੇ ਵਿੱਚ ਆਪਾਂ ਪਾ ਦੇਣੀਆਂ ਨੇ ਕੱਦੂਕਸ਼ ਕੀਤੀਆਂ ਹੋਈਆਂ ਗਾਜਰਾਂ। ਗਾਜਰਾਂ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਨਾ ਆਪਾਂ ਗਾਜਰਾਂ ਨੂੰ ਭੁੰਨਣਾ ਹੈ ਤੇ ਗਾਜਰਾਂ ਦੇ ਵਿੱਚ ਜੋ ਪਾਣੀ ਆ ਉਹਦੇ ਨਾਲ ਹੀ ਆਪਾਂ ਭੁੰਨਣਾ ਹੈ ਤੇ ਪਾਣੀ ਨੂੰ ਨਾ ਬਿਲਕੁਲ ਸੁਕਾ ਲੈਣਾ ਹੈ। ਤੇ ਇੱਥੇ ਮੈਨੂੰ ਟੋਟਲ ਪੰਜ ਮਿੰਟ ਲੱਗੇ ਸੀ ਜੀ, ਚਾਰ ਤੋਂ ਪੰਜ ਮਿੰਟ ਮੀਡੀਅਮ ਫਲੇਮ ਤੇ। ਤੇ ਮੈਂ ਜੋ ਗਾਜਰਾਂ ਦੇ ਵਿੱਚ ਸਾਰਾ ਪਾਣੀ ਸੀ ਬਿਲਕੁਲ ਉਹਨਾਂ ਨੂੰ ਸੁਕਾ ਲਿਆ ਹੈ। ਚੰਗੀ ਤਰ੍ਹਾਂ ਪੰਜ ਮਿੰਟ ਮੈਂ ਗਾਜਰਾਂ ਨੂੰ ਇੱਥੇ ਭੁੰਨ ਲਿਆ ਹੈ ਜੀ। ਤੇ ਫਿਰ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਦੇਸੀ ਘਿਓ। ਫਿਰ ਦੇਸੀ ਘਿਓ ਪਾ ਕੇ ਦੇਸੀ ਘਿਓ ਨੂੰ ਪਹਿਲਾਂ ਮਿਕਸ ਕਰਾਂਗੇ ਤੇ ਫਿਰ ਦੇਸੀ ਘਿਓ ਦੇ ਨਾਲ ਆਪਾਂ ਚਾਰ ਤੋਂ ਪੰਜ ਮਿੰਟ ਫਿਰ ਗਾਜਰਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਵਾਂਗੇ ਤੇ ਇਹਦੇ ਨਾਲ ਜਿਹੜਾ gajrela ਬਹੁਤ ਵਧੀਆ ਬਣਦਾ ਹੈ ਤੇ ਘਿਓ ਪਾਉਣ ਦੇ ਨਾਲ ਨਾਲ ਜਿਹੜਾ gajrela ਜਲਦੀ ਖਰਾਬ ਵੀ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਗਾਜਰਾਂ ਜਿਹੜੀਆਂ ਥੋੜ੍ਹੀਆਂ ਨਰਮ ਵੀ ਹੋ ਜਾਂਦੀਆਂ ਹੈ ਜੀ। ਘਿਓ ਪਾ ਕੇ ਵੀ ਆਪਾਂ ਇਹਨਾਂ ਨੂੰ ਚਾਰ ਤੋਂ ਪੰਜ ਮਿੰਟ ਲਗਾਤਾਰ ਹੀ ਹਿਲਾਉਂਦੇ ਹੋਏ ਭੁੰਨਣਾ ਹੈ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਗਲਾਸ ਜਾਂ ਅੱਧਾ ਕੱਪ ਦੁੱਧ ਦਾ, ਤੇ ਦੁੱਧ ਆਪਾਂ ਗਰਮ ਹੀ ਲੈਣਾ ਹੈ। ਦੁੱਧ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਦੁੱਧ ਨੂੰ ਗਾਜਰਾਂ ਦੇ ਵਿੱਚ ਮਿਕਸ ਕਰ ਦਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਲੋ ਟੂ ਮੀਡੀਅਮ ਫਲੇਮ ਤੇ ਆਪਾਂ ਢੱਕ ਕੇ ਫਿਰ ਗਾਜਰਾਂ ਨੂੰ ਪਕਾਉਣਾ ਕਿ ਗਾਜਰਾਂ ਬਿਲਕੁਲ ਆਪਣੀਆਂ ਜਿਹੜੀਆਂ ਨਰਮ ਹੋ ਜਾਣ ਤੇ ਦੁੱਧ ਨੂੰ ਬਿਲਕੁਲ ਸੁਕਾ ਲੈਣਾ ਹੈ। ਵਿੱਚ ਦੀ ਜ਼ਰੂਰ ਹਿਲਾਉਂਦੇ ਰਹਿਣਾ ਹੈ, ਧਿਆਨ ਰੱਖਣਾ ਕਿ ਜਿਹੜੀਆਂ ਗਾਜਰਾਂ ਤੇ ਦੁੱਧ ਦਾ ਜਿਹੜਾ ਨੀਚੇ ਨਹੀਂ ਲੱਗਣਾ ਚਾਹੀਦਾ ਹੈ। ਤੇ ਦੁੱਧ ਦੇ ਪਾਉਣ ਤੋਂ ਬਾਅਦ ਮੈਂ ਫਿਰ ਚੰਗੀ ਤਰ੍ਹਾਂ ਗਾਜਰਾਂ ਨੂੰ ਪਕਾ ਲਿਆ ਜੀ। ਦੁੱਧ ਬਿਲਕੁਲ ਸੁੱਕ ਗਿਆ ਹੈ ਤੇ ਮੈਂ ਇਸ ਤਰ੍ਹਾਂ ਵੀ ਲਗਾਤਾਰ ਹਿਲਾਉਂਦੇ ਹੋਏ ਇੱਕ ਤੋਂ ਦੋ ਮਿੰਟ ਇਹਨਾਂ ਨੂੰ ਹੋਰ ਪਕਾਇਆ ਹੈ।
ਜਿਵੇਂ ਹੀ ਆਪਣਾ ਦੁੱਧ ਬਿਲਕੁਲ ਸੁੱਕ ਗਿਆ ਨਾ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਉਣਾ ਹੈ ਜੀ ਮਿੱਠਾ, ਯਾਨੀ ਕਿ ਚੀਨੀ। ਤੇ ਇੱਥੇ ਮੈਂ ਅੱਧਾ ਕਿਲੋ ਗਾਜਰਾਂ ਦੇ ਵਿੱਚ ਡੇਢ ਸੌ ਗ੍ਰਾਮ ਚੀਨੀ ਦੀ ਵਰਤੋਂ ਕਰ ਰਹੀ ਹਾਂ। ਅਗਰ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਦੋ ਸੌ ਗ੍ਰਾਮ ਤੱਕ ਚੀਨੀ ਦੀ ਵਰਤੋਂ ਕਰ ਸਕਦੇ ਹੋ। ਚੀਨੀ ਪਾ ਕੇ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਚੀਨੀ ਪਾਉਣ ਤੋਂ ਬਾਅਦ ਨਾ ਕਾਫੀ ਸਾਰਾ ਪਾਣੀ ਫਿਰ ਗਾਜਰਾਂ ਦੇ ਵਿੱਚ ਹੋ ਜਾਵੇਗਾ ਕਿ ਗਾਜਰਾਂ ਕਾਫੀ ਸਾਰਾ ਪਾਣੀ ਰਿਲੀਜ਼ ਕਰਨਗੀਆਂ। ਤੇ ਇਹ ਪਾਣੀ ਨੂੰ ਫਿਰ ਆਪਾਂ ਬਿਲਕੁਲ ਡਰਾਈ ਕਰਨਾ, ਬਿਲਕੁਲ ਸੁਕਾ ਲੈਣਾ ਹੈ, ਯਾਨੀ ਕਿ ਬਿਲਕੁਲ ਇਸ ਤਰ੍ਹਾਂ ਦੀਆਂ ਗਾਜਰਾਂ ਆਪਣੀਆਂ ਸੁੱਕ ਜਾਣੀਆਂ ਚਾਹੀਦੀਆਂ ਕਿ ਚੀਨੀ ਪਾਉਣ ਦੇ ਨਾਲ ਜਿਹੜਾ ਪਾਣੀ ਆਉਂਦਾ ਹੈ ਉਹ ਆਪਾਂ ਵਿੱਚ ਨਹੀਂ ਰੱਖਣਾ। ਬਿਲਕੁਲ ਚੰਗੀ ਤਰ੍ਹਾਂ ਚੀਨੀ ਪਾਉਣ ਤੋਂ ਬਾਅਦ ਆਪਾਂ ਗਾਜਰਾਂ ਨੂੰ ਪਕਾਉਣਾ ਹੈ ਕਿ ਚੀਨੀ ਮੈਲਟ ਵੀ ਹੋ ਜਾਵੇ ਤੇ ਇਹਦੇ ਵਿੱਚ ਜੋ ਪਾਣੀ ਆ ਉਹ ਵੀ ਸੁੱਕ ਜਾਵੇ। ਤੇ ਫਿਰ ਇੱਥੇ ਮੈਂ ਅੱਧੀ ਕੌਲੀ ਯਾਨੀ ਕਿ ਅੱਧਾ ਕੱਪ ਲਿਆ ਹੈ ਜੀ ਸੁੱਕਾ ਦੁੱਧ, ਯਾਨੀ ਕਿ ਮਿਲਕ ਪਾਊਡਰ। ਮਿਲਕ ਪਾਊਡਰ ਹੈਗਾ ਤਾਂ ਜ਼ਰੂਰ ਪਾਓ, ਇਹਦੇ ਨਾਲ ਬਹੁਤ ਹੀ ਕਰੀਮੀ ਜਿਹੜਾ ਆਪਣਾ gajrela ਬਣ ਕੇ ਤਿਆਰ ਹੁੰਦਾ, ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦਾ ਹੈ। ਤੇ ਇੱਥੇ ਮੈਂ ਖੋਏ ਦੀ ਵਰਤੋਂ ਨਹੀਂ ਕਰ ਰਹੀ ਤੇ ਨਾ ਹੀ ਜ਼ਿਆਦਾ ਦੁੱਧ ਦੀ ਵਰਤੋਂ ਕਰ ਰਹੀ ਹਾਂ ਜੀ। ਤੇ ਇਸ ਲਈ ਇਹਦੇ ਵਿੱਚ ਮੈਂ ਅੱਧੀ ਕੌਲੀ ਯਾਨੀ ਕਿ ਅੱਧੇ ਕੱਪ ਦੇ ਕਰੀਬ ਸੁੱਕਾ ਦੁੱਧ ਲਿਆ ਹੈ। ਸੁੱਕਾ ਦੁੱਧ ਪਾ ਕੇ ਚੰਗੀ ਤਰ੍ਹਾਂ ਉਹਨੂੰ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਇੱਕ ਦੋ ਮਿੰਟ ਤੱਕ ਨਾ ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾਉਣਾ ਹੈ ਸੁੱਕਾ ਦੁੱਧ ਪਾਉਣ ਤੋਂ ਬਾਅਦ। ਤੇ ਲਾਸਟ ਤੇ ਆਪਾਂ ਇੱਕ ਚੀਜ਼ ਪਾਉਣੀ ਹੈ ਜੋ ਕਿ ਵਿਆਹ ਸ਼ਾਦੀਆਂ ਤੇ ਪਾਈ ਜਾਂਦੀ ਹੈ ਜੀ, ਤੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ। ਮਿਲਕ ਪਾਊਡਰ ਪਾਉਣ ਤੋਂ ਬਾਅਦ ਮੈਂ ਟੋਟਲ ਤਿੰਨ ਮਿੰਟ ਪਕਾਇਆ ਜੀ। ਤੇ ਇੱਥੇ ਲਾਸਟ ਤੇ ਮੈਂ ਲਿਆ ਹੈ ਦੋ ਸੌ ਗ੍ਰਾਮ ਪਨੀਰ। ਪਨੀਰ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਸੀ ਜੀ। ਜਦੋਂ ਵੀ gajrela ਬਣਾਇਆ ਜਾਂਦਾ ਨਾ ਵਿਆਹ ਸ਼ਾਦੀਆਂ ਦੇ ਵਿੱਚ, ਇਸ ਤਰ੍ਹਾਂ ਗਾਜਰ ਪਾਕ ਬਣਾਇਆ ਜਾਂਦਾ ਹੈ ਤਾਂ ਉਹਦੇ ਵਿੱਚ ਹਮੇਸ਼ਾ ਵਿਆਹ ਸ਼ਾਦੀਆਂ ਦੇ ਵਿੱਚ ਪਨੀਰ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਇੱਥੇ ਮੈਂ ਦੋ ਸੌ ਗ੍ਰਾਮ ਪਨੀਰ ਪਾ ਦਿੱਤਾ ਹੈ ਜੀ। ਪਨੀਰ ਪਾ ਕੇ ਪਨੀਰ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਗਜਰੇਲੇ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਕਿ ਇਹਦੇ ਵਿੱਚ ਗਿੱਲਾਪਨ ਨਹੀਂ ਹੋਣਾ ਚਾਹੀਦਾ, ਆਪਾਂ ਇਹਨਾਂ ਨੂੰ ਬਿਲਕੁਲ ਹੀ ਸੁਕਾ ਲੈਣਾ ਹੈ। ਫਲੇਵਰ ਦੇ ਲਈ ਤੁਸੀਂ ਇੱਥੇ ਇਲਾਇਚੀ ਪਾਊਡਰ ਪਾ ਸਕਦੇ ਹੋ ਤੇ ਮਨਪਸੰਦ ਦੇ ਡਰਾਈ ਫਰੂਟ ਵੀ ਪਾ ਸਕਦੇ ਹੋ। Gajrela ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ, ਦੇਖ ਸਕਦੇ ਹੋ ਕਲਰ ਵੀ ਬਹੁਤ ਸੋਹਣਾ ਆ, ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ ਜਿਸ ਤਰ੍ਹਾਂ ਕਿ ਖੋਆ ਹੁੰਦਾ ਹੈ। ਤੇ ਬਿਨਾਂ ਖੋਏ ਦੇ, ਬਿਨਾਂ ਦੁੱਧ ਦੇ ਤੁਸੀਂ ਇਸ ਤਰੀਕੇ ਦੇ ਨਾਲ ਫਟਾਫਟ gajrela ਬਣਾ ਕੇ ਤਿਆਰ ਕਰ ਸਕਦੇ ਹੋ ਜਦੋਂ ਵੀ gajrela ਖਾਣ ਦਾ ਮਨ ਕਰੇ ਜਾਂ ਘਰ ਦੇ ਵਿੱਚ ਮਹਿਮਾਨ ਹੋਣ। ਦੇਖੋ ਬਿਲਕੁਲ ਖੋਏ ਦੀ ਤਰ੍ਹਾਂ ਲੱਗ ਰਿਹਾ ਨਾ, ਬਹੁਤ ਹੀ ਵਧੀਆ ਬਣਦਾ ਹੈ ਜੀ। ਤੇ ਤੁਹਾਨੂੰ ਇਹ ਗਜਰੇਲੇ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮੈਂ ਡਰਾਈ ਫਰੂਟਸ ਪਾਉਣੇ ਭੁੱਲ ਗਈ ਸੀ ਜੀ, ਤੇ ਮੈਂ ਕੜਾਈ ਤੋਂ ਨਾ ਜਿਹੜਾ gajrela ਹੈ ਫਰਾਈ ਪੈਨ ਦੇ ਵਿੱਚ ਕੱਢ ਲਿਆ ਸੀ ਤੇ ਫਿਰ ਮੈਂ ਇਹਦੇ ਵਿੱਚ ਕੱਟ ਕੇ ਪਾਏ ਬਰੀਕ ਬਰੀਕ ਡਰਾਈ ਫਰੂਟਸ। ਡਰਾਈ ਫਰੂਟਸ ਪਾ ਕੇ ਮਿਕਸ ਕਰਾਂਗੇ ਤੇ ਫਿਰ ਗਰਮਾ ਗਰਮ ਆਪਾਂ ਗਜਰੇਲੇ ਨੂੰ ਸਰਵ ਕਰਾਂਗੇ।
ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ gajrela ਬਣ ਕੇ ਤਿਆਰ ਹੁੰਦਾ ਹੈ। ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਿਓ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ। ਤੇ gajrela ਬਣ ਕੇ ਤਿਆਰ ਆ ਜੀ। ਤੇ ਗਜਰੇਲੇ ਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ ਤੇ ਉੱਪਰ ਦੀ ਪਾਵਾਂਗੇ ਆਪਾਂ ਡਰਾਈ ਫਰੂਟਸ। ਡਰਾਈ ਫਰੂਟਸ ਪਾ ਕੇ ਲਓ ਜੀ, gajrela ਬਣ ਕੇ ਤਿਆਰ ਆ। ਗਰਮਾ ਗਰਮ ਖਾਓ ਤੇ ਸਾਰਿਆਂ ਨੂੰ ਦਿਓ, ਸਾਰੇ ਬਹੁਤ ਪਸੰਦ ਕਰਨਗੇ। ਮਿਲਦੇ ਹਾਂ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।